ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਆਪਣੇ ਇੱਕ ਨਵੇਂ ਵਲੌਗ ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਟਾਈਮ ਹੋ ਗਿਆ ਇੱਥੇ ਸਵੇਰ ਦਾ 7:45 ਦਾ ਜਿਹੜਾ ਟਾਈਮ ਹੋ ਗਿਆ। ਦਿਨ ਹੈਗਾ ਜੀ ਸੰਡੇ, ਬੱਚੇ ਘਰ ਸੀਗੇ। ਇਸ ਦਿਨ ਜਾਣਾ ਸੀਗਾ ਭੋਗ 'ਤੇ। ਮੈਨੂੰ ਇੱਦਾਂ ਸੀ, ਮੈਂ ਕਿਹਾ ਚਲੋ ਹੈ ਨਾ ਵੀ ਆਪਣੇ ਜਿਹੜੇ ਮਾਰਨਿੰਗ ਦੇ ਕੰਮ ਨੇ ਆਪਾਂ ਆਪਦੇ ਖਤਮ ਕਰ ਲਈਏ। ਅਤੇ ਇੱਥੇ ਸਾਹਿਬ ਜੀ ਵੀ ਸ਼ੋਪ 'ਤੇ ਚੱਲੇ ਸੀਗੇ, ਕਹਿੰਦੇ ਵੀ ਥੋੜ੍ਹਾ ਮੋਟਾ ਚਲੋ ਕੰਮ ਆਪਣਾ ਦੁਕਾਨ 'ਤੇ ਕੱਢ ਆਵਾਂ ਨਾ, ਫਿਰ ਉਸ ਤੋਂ ਬਾਅਦ ਭੋਗ 'ਤੇ ਤਾਂ ਹੈ ਨਾ ਵੀ ਜਿਵੇਂ ਕਿ ਨਾ 10, 10:30, 11 ਇੱਦਾਂ ਕੁਛ ਟਾਈਮ ਆ ਜਿਹੜਾ ਹੋ ਜੂਗਾ, ਉਦੋਂ ਨੂੰ ਵੀ ਚਲੋ ਆ ਜਾਣਗੇ। ਹਾਂਜੀ, ਇੱਥੇ ਨਾ ਮੈਂ ਕਿਚਨ ਦਾ ਥੋੜ੍ਹਾ ਮੋਟਾ ਜਿਹਾ ਕੰਮ ਕਰਿਆ, ਜਿਵੇਂ ਕਿ ਬਰਤਨ ਵਗੈਰਾ ਸਾਫ਼ ਕਰਤੇ ਸੀਗੇ, ਕੰਬਲ ਵਗੈਰਾ ਚੱਕਤੇ ਹੈ ਨਾ, ਜਿੰਨਾ ਵੀ ਕੰਮ ਸੀ ਮੇਰਾ ਹੋ ਗਿਆ ਸੀ ਥੋੜ੍ਹਾ ਮੋਟਾ ਚੱਕ ਤਰ। ਝਾੜੂ ਪੋਚਾ ਪਿਆ ਸੀਗਾ, ਯਾਨੀ ਕਿ ਬੱਚੇ ਘਰ ਹੀ ਸੀਗੇ। ਬੱਚੇ ਵੈਸੇ ਕਰ ਵੀ ਦਿੰਦੇ ਆ ਨਾ, ਬੇਟੀ ਕਰ ਦਿੰਦੀ ਹੈਗੀ, ਪਰ ਮੈਨੂੰ ਇੱਦਾਂ ਸੀ ਵੀ ਜਿੰਨਾ ਕੁ ਜਿਹੜਾ ਕੰਮ ਮੈਂ ਕਰ ਸਕਦੀ ਹਾਂ ਵੀ ਉਨਾ ਕੁ ਮੈਂ ਆਪਣਾ ਕੰਮ ਆ ਜਿਹੜਾ ਖਤਮ ਕਰਦਾ। ਮੇਰੀਆਂ ਨਾ ਅੱਖਾਂ ਨੂੰ ਸਵੈਲਿੰਗ ਬਹੁਤ ਜ਼ਿਆਦਾ ਆਉਂਦੀ ਆ, ਪਤਾ ਨਹੀਂ ਹੈ ਨਾ ਕਿਉਂ। ਜਦੋਂ ਮਾਰਨਿੰਗ ਉੱਠਦੀ ਹਾਂ ਉਸ ਟਾਈਮ ਤਾਂ ਬਾਹਲਾ ਜ਼ਿਆਦਾ ਹੁੰਦਾ, ਪਤਾ ਨਹੀਂ ਤਾਂ ਵੀ ਨਿਗ੍ਹਾ ਦਾ ਕੰਮ ਕਰਦੇ ਆ ਨਾ ਥੋੜ੍ਹਾ ਜਿਹਾ, ਤਾਂ ਕਰਕੇ ਹੋ ਜਾਂਦਾ ਗਾ। ਯਾਨੀ ਅੱਖਾਂ ਤੁਸੀਂ ਵੀ ਦੇਖਦੇ ਹੋਵੋਗੇ, ਇੱਦਾਂ ਲੱਗਦਾ ਜਿਵੇਂ ਹੁਣੀ ਸੁੱਤੀ ਉੱਠੀ ਹੁੰਦੀ ਹੈਗੀ, ਇੱਦਾਂ ਦੀਆਂ ਅੱਖਾਂ ਜਿਹੜੀਆਂ ਹੋ ਜਾਂਦੀਆਂ ਨੇਗੀਆਂ। ਤਕਰੀਬਨ ਹੁਣ 3-4 ਘੰਟੇ ਦਾ ਜਿਹੜਾ ਟਾਈਮ ਇੱਦਾਂ ਹੀ ਰਹਿਣਗੀਆਂ, ਹੌਲੀ ਹੌਲੀ ਆਪਣੇ ਆਪ ਜਿਹੜੇ ਸਹੀ ਹੋ ਜਾਣਗੀਆਂ। ਅਤੇ ਹਾਂਜੀ, ਇੱਥੇ ਨਾ ਮੈਂ ਕੱਪੜੇ ਪਾਤੇ ਸੀਗੇ ਧੋਣੇ, ਅਤੇ ਮੈਂ ਕਿਹਾ ਚਲੋ ਪਹਿਲਾਂ ਕੱਪੜੇ ਧੋਏ ਜਾਣਗੇ, ਫਿਰ ਆਪਣਾ ਜਿਹੜਾ ਦੂਸਰਾ ਕੰਮ ਆਪਾਂ ਫੇਰ ਕਰ ਲੈਂਦੇ ਹਾਂ, ਰੋਟੀ ਵਗੈਰਾ ਬਣਾਉਂਗੀ। ਇੱਧਰ ਜੀ ਕਿਚਨ 'ਚ ਆ ਗਈ ਸੀ, ਥੋੜ੍ਹੀ ਜਿਹੀ ਚਾਹ ਪਈ ਸੀ, ਭਾਪਾ ਜੀ ਚਾਹ ਮੰਗਦੇ ਸੀ, ਮੈਂ ਚਲੋ ਚਾਹ ਥੋੜ੍ਹੀ ਜਿਹੀ ਗਰਮ ਕਰਦਾ, ਕਿਉਂਕਿ ਜੱਗ 'ਚ ਕਿੰਨੀ ਵੀ ਪਾ ਕੇ ਰੱਖ ਲਓ, ਪਰ ਜੱਗ 'ਚ ਜਿਹੜੀ ਚਾਹ ਗੀ ਠੰਡੀ ਹੋ ਹੀ ਜਾਂਦੀ ਹੈਗੀ।
ਬਣਾ ਲਏ ਨੇ ਅੱਜ ਦਾਲ ਵਾਲੇ ਪਰੌਂਠੇ। ਦਾਲ ਨਾ ਰਾਤ ਬਣਾਈ ਸੀ ਆਪਾਂ ਨੇ ਮੂੰਗੀ ਦੀ ਦਾਲ, ਬਚੀ ਹੋਈ ਪਈ ਸੀ। ਤੇ ਬੱਚਿਆਂ ਨੂੰ ਹੁੰਦਾ ਹੈ ਨਾ ਵੀ ਯਾਨੀ ਕਿ ਕਾਸੇ ਨਾ ਕਾਸੇ ਵਾਲੀ ਰੋਟੀ ਹੋਵੇ। ਪਹਿਲਾਂ ਮੈਂ ਸੋਚਿਆ ਸੀ ਵੀ ਚਲੋ ਗੋਭੀ ਵਾਲੇ ਬਣਾ ਲਾਂਗੇ, ਪਰ ਸਾਹਿਬ ਜੀ ਸ਼ੌਪ 'ਤੇ ਚਲੇ ਗਏ। ਹੁਣ ਇੱਦਾਂ ਹੋਇਆ, ਮੈਂ ਕਿਹਾ ਵੀ ਚਲੋ ਆਪਾਂ ਦਾਲ ਪਈ ਆ ਹੈ ਨਾ, ਨਹੀਂ ਤਾਂ ਖਰਾਬ ਜਾਊਗੀ, ਵੀ ਚਲੋ ਆਪਾਂ ਦਾਲ ਪਾ ਕੇ ਬਣਾ ਲੈਂਦੇ ਹਾਂ ਪਰੌਂਠੇ। ਹਾਂਜੀ, ਲੈ ਖਾਓ ਨਾਲ ਦੀ ਨਾਲ ਪਰੌਂਠੇ ਦੇ ਖਾ ਲਓ। ਮੇਰੇ ਪਾਪਾ ਜੀ ਨੂੰ ਪਾ ਕੇ ਦੇ ਦਿਓ। ਤੇ ਬਸ ਜੀ ਬੱਚਿਆਂ ਨੂੰ ਬਣਾ ਕੇ ਖਵਾਉਣੇ ਆ ਆਪਾਂ, ਤੇ ਪਾਪਾ ਜੀ ਖਾ ਲੈਣਗੇ ਤੇ ਫਿਰ ਆਪਣਾ ਬਾਅਦ ਵਿੱਚ ਸਬਜ਼ੀ ਦੇਖਦੇ ਆ ਕਦੋਂ ਪਾਉਂਦੇ ਨੇ, ਕਿ ਅੱਜ ਆਪਾਂ ਨੇ ਜਾਣਾ ਭੋਗ ਤੇ, ਤਾਂ ਕਰਕੇ ਫਿਰ ਹੈ ਨਾ ਉਸ ਹਿਸਾਬ ਨਾਲ ਜਿਹੜੇ ਕੰਮ ਆਪਣੇ ਚੱਲਣਗੇ।
ਅਚਾਰ ਦੇ ਦਿਓ।
ਮਸ਼ੀਨ 'ਚ ਕੱਪੜੇ ਮੈਂ ਪਾ ਆਈ ਸੀ, ਝਾੜੂ ਵਗੈਰਾ ਬੇਟੀ ਲਗਾਊਗੀ, ਮੈਂ ਇਹਨੂੰ ਦਿੱਤੀ ਆ ਉਹ ਵਾਲੀ ਡਿਊਟੀ, ਝਾੜੂ ਤੂੰ ਲਗਾ ਲਿਆ, ਝਾੜੂ ਮੈਂ ਦੇ ਦਊਗੀ। ਤੇ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਹਾਂਜੀ, ਵਲੌਗ ਸ਼ੁਰੂ ਹੋਇਆ ਆਪਣਾ ਕੱਲ੍ਹ ਦਾ ਹੈ ਨਾ। ਕੱਲ੍ਹ ਜਾਣਾ ਸੀ ਆਪਾਂ ਨੇ ਭੋਗ 'ਤੇ, ਉਸ ਤੋਂ ਪਹਿਲਾਂ ਥੋੜ੍ਹੀ ਜਿਹੀ ਕਲਿੱਪ ਲਈ ਸੀਗੀ ਤੇ ਉਸ ਤੋਂ ਬਾਅਦ ਕੋਈ ਵੀ ਵਲੌਗ ਨਹੀਂ ਸ਼ੂਟ ਹੋਇਆ। ਸ਼ਾਮ ਨੂੰ ਆ ਕੇ ਵੀ ਹੈ ਨਾ ਬਸ ਘਰ ਦੇ ਕੰਮ, ਕੱਪੜੇ ਵਗੈਰਾ ਹੈ ਨਾ ਧੋਣੇ ਥੋੜ੍ਹੇ ਜਿਹੇ ਰਹਿੰਦੇ ਸੀਗੇ। ਮਾਰਨਿੰਗ ਕੁਛ ਧੋ ਗਈ ਸੀ, ਕੁਛ ਰਹਿ ਗਏ ਸੀ ਹੈ ਨਾ।
ਅਤੇ ਬਾਕੀ ਰੋਟੀ ਵਗੈਰਾ ਦਾ ਹੋ ਗਿਆ ਨਾ, ਔਰ ਹੋਰ ਕੁਛ ਵੀ ਨਹੀਂ ਕੀਤਾ, ਬਲੌਗ ਵੀ ਨਹੀਂ ਸ਼ੂਟ ਕਰਨ ਨੂੰ ਜੀ ਕੀਤਾ, ਥਕੇਵਾਂ ਜਿਹਾ ਹੋ ਜਾਂਦਾ ਤਾਂ ਕਰਕੇ। ਅੱਜ ਹੋ ਗਿਆ ਜੀ ਹੁਣ ਨੈਕਸਟ ਮਾਰਨਿੰਗ, ਅਤੇ ਮਾਰਨਿੰਗ ਨਹੀਂ ਹੈਗੀ, ਸ਼ਾਮ ਦਾ ਟਾਈਮ ਆ ਜਿਹੜਾ ਹੋ ਗਿਆ, 3:15 ਹੋ ਗਏ। ਪਹਿਲਾਂ ਉੱਧਰ ਸ਼ੋਪ 'ਤੇ ਸੀਗਾ ਕੰਮ, ਅੱਜ ਸੁਬਾਹ ਦੀ ਮੈਂ ਉੱਧਰ ਹੀ ਆ ਗਈ, ਘਰ ਦੇ ਕੰਮ ਕਰਕੇ ਬਸ ਮੈਂ ਉੱਧਰ ਹੀ ਸੀਗੀ। ਹੁਣ ਮੈਂ ਡਾਹ ਰੱਖਿਆ ਮਸ਼ੀਨ, ਆਪਣਾ ਥੋੜ੍ਹੀ ਜਿਹੀ ਸਿਲਾਈ ਦਾ ਕੰਮ ਕਰਦੀ ਹਾਂ, ਜਿੰਨਾ ਕੁ ਹੋ ਸਕਿਆ ਨਾ ਕੋਸ਼ਿਸ਼ ਕਰੂੰਗੀ ਵੀ ਕੰਪਲੀਟ ਕਰਦਾ। ਅਤੇ ਲੱਗਦੀ ਹਾਂ ਆਪਾਂ ਮਸ਼ੀਨ 'ਤੇ ਹੁਣ। ਅਤੇ ਬਾਕੀ ਦਿਨ ਨਾ ਬਹੁਤ ਛੋਟੇ ਹੋਏ ਪਏ ਨੇ, ਬਿਲਕੁਲ ਵੀ ਨਹੀਂ ਕੰਮ ਨਿਬੜਦਾ ਸੱਚੀ। ਮੈਨੂੰ ਲੱਗਦਾ ਸਾਰੀਆਂ ਭੈਣਾਂ ਦਾ ਇਹੀ ਹਾਲ ਹੁੰਦਾ ਹੋਊਗਾ। ਕੱਪੜੇ ਵਾਲੀਆਂ ਕਹਿੰਦੀਆਂ ਨੇ ਵੀ ਤੁਸੀਂ ਇਹ ਨਾ ਬਣਾ ਨਹੀਂ ਰਹੇ, ਵੀ ਬਣ ਨਹੀਂ ਰਹੇ ਨਾ ਕੱਪੜੇ ਵੀ ਇੰਨੇ ਦਿਨ ਹੋ ਗਏ। ਪਰ ਕੀ ਕਰੀਏ ਹੈ ਨਾ, ਵੀ ਨਿਬੜ ਹੀ ਨਹੀਂ ਰਿਹਾ ਹੈਗਾ ਕੰਮ। ਕੋਸ਼ਿਸ਼ ਬਹੁਤ ਕਰਦੀ ਹਾਂ, ਜਾਣੀ ਮੈਂ ਹੁਣ ਕੰਮ ਘਟਾ ਵੀ ਰੱਖਿਆ, ਜਿਹੜੇ ਜ਼ਿਆਦੀਆਂ ਭੈਣਾਂ ਉਹ ਕਰਦੀਆਂ ਨੇ ਉਹਨਾਂ ਦੇ ਕੱਪੜੇ ਫੜ ਲੈਂਦੀ ਹਾਂ, ਜ਼ਿਆਦਾ ਮੈਂ ਫੜਦੀ ਵੀ ਨਹੀਂ ਹੈਗੀ ਹੁਣ, ਕਿਉਂਕਿ ਕੁਛ ਸ਼ੋਪ ਦਾ ਕੰਮ ਹੋ ਜਾਂਦਾ, ਕੁਛ ਦਿਨ ਛੋਟੇ ਆ, ਘਰ ਦੇ ਕੰਮ ਹੀ ਨਹੀਂ ਜੀ ਸਾਰਾ ਦਿਨ ਖਤਮ ਹੁੰਦੇ ਤਾਂ ਕਰਕੇ। ਅਤੇ ਬਸ ਹੁਣ ਆਪਾਂ ਇਹ ਸੂਟ ਕੱਟ ਰੱਖਿਆ ਗਾ, ਸਲਵਾਰ ਜੜ ਰੱਖੀ ਆ, ਬਸ ਮੂਹਰੀਆਂ ਰਹਿੰਦੀਆਂ ਨੇ ਸ਼ਰਟਾਂ ਨਾ। ਅਤੇ ਪਹਿਲਾਂ ਇਹਨੂੰ ਕੰਪਲੀਟ ਕਰਦੇ ਹਾਂ, ਫਿਰ ਮੈਂ ਦੂਸਰਾ ਲੱਗਦੀ ਹਾਂ ਸਿਲਾਈ ਕਰਨ। ਅਤੇ ਜੀ ਪਲੀਜ਼ ਵੀਡੀਓ 'ਤੇ ਜੋ ਵੀ ਆਪਣੇ 'ਤੇ ਫਸਟ ਟਾਈਮ ਆ ਰਿਹਾ, ਆਪਣੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ 'ਤੇ ਫਸਟ ਟਾਈਮ ਆ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਸ਼ੇਅਰ ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ, ਅਤੇ ਅੱਗੇ ਵੀ ਆਪਣੇ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਹਾਂਜੀ, ਜੇਕਰ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਉਹ ਵੀ ਤੁਸੀਂ ਜ਼ਰੂਰ ਦੱਸਿਆ ਕਰੋ। ਅਤੇ ਚਲੋ ਜੀ, ਲੱਗਦੇ ਹਾਂ ਆਪਾਂ ਹੁਣ, ਥੋੜ੍ਹਾ ਜਿਹਾ ਟਾਈਮ ਮੈਂ ਸਿਲਾਈ ਦਾ ਕੰਮ ਕਰ ਲਵਾਂ, ਫਿਰ ਮਿਲਦੇ ਹਾਂ ਤੁਹਾਨੂੰ। ਹਾਂਜੀ, ਇੱਥੇ ਟਾਈਮ ਤਕਰੀਬਨ ਸ਼ਾਮ ਦੇ 5:30 ਹੋ ਗਏ, ਮੈਂ ਲੱਗੀ ਹੋਈ ਹਾਂ ਸਿਲਾਈ ਕਰਨ। ਅਤੇ ਜਿਵੇਂ ਕਿ ਦੱਸਿਆ ਨਾ, ਸੂਟ ਇਹ ਕਈ ਦਿਨਾਂ ਦਾ ਕਟਿੰਗ ਕੀਤਾ ਪਿਆ ਸੀ, ਮੈਂ ਕਿਹਾ ਚਲੋ ਅੱਜ ਇਹਨੂੰ ਲੱਗ ਕੇ ਸਿਲਾਈ ਕਰ ਹੀ ਦੇਵਾਂ। ਇਕੱਲੀ ਮੇਰੇ ਤੋਂ ਸਲਵਾਰ ਹੀ ਸਿਲਾਈ ਹੋਈ ਸੀਗੀ ਇੱਥੇ। ਅਤੇ ਬਾਕੀ ਉਹਨਾਂ ਸ਼ੋਪ 'ਤੇ ਹੁਣ ਬਹੁਤ ਜ਼ਿਆਦਾ ਕਸਟਮਰ ਹੁੰਦੇ ਨੇ ਸੁਬਾਹ ਵੀ ਹੈ ਨਾ, ਸੁਬਾਹ ਦੀ ਮੈਂ ਉਧਰ ਸ਼ੋਪ 'ਤੇ ਸੀਗੀ। ਸ਼ਾਮ ਨੂੰ ਮੈਂ ਸੋਚਿਆ, ਮੈਂ ਕਿਹਾ ਚਲੋ ਹੈ ਨਾ ਵੀ ਲੱਗ ਜਾ ਮੈਂ ਹੈ ਨਾ, ਥੋੜ੍ਹਾ ਜਿੰਨਾ ਕੁ ਕੰਮ ਨਿਬੜਦਾ ਆਪਣਾ ਉਨਾ ਕੁ ਕੰਮ ਖਤਮ ਕਰ ਲਾਂ ਹੈ ਨਾ। ਅਤੇ ਬਾਕੀ ਜੀ ਹੁਣ ਹੈ ਨਾ ਮੈਂ ਥੋੜ੍ਹੇ ਜਿਹੇ ਕੱਪੜੇ ਇਸੇ ਕਰਕੇ ਘੱਟ ਕਰੇ ਹੋਏ ਕਿਉਂਕਿ ਸਰਦੀ ਦੇ ਵਿੱਚ ਸ਼ੋਪ ਦਾ ਕੰਮ ਜ਼ਿਆਦਾ ਹੁੰਦਾ, ਗਰਮੀ ਦੇ ਵਿੱਚ ਇੰਨਾ ਕੰਮ ਨਹੀਂ ਹੁੰਦਾ, ਕਿਉਂਕਿ ਹੁਣ ਫੰਕਸ਼ਨ ਵਗੈਰਾ ਜ਼ਿਆਦਾ ਹੈ ਨਾ, ਤਾਂ ਕਰਕੇ। ਅਤੇ ਹਾਂਜੀ, ਬਸ ਇੱਥੇ ਸ਼ੋਪ ਦਾ ਕੰਮ ਕਰਨ ਤੋਂ ਬਾਅਦ ਮੈਂ ਕਰੂੰਗੀ ਆਪਣਾ ਕਿਚਨ ਦਾ ਕੰਮ ਹੈ ਨਾ। ਕਿਚਨ ਦੀ ਜਿਹੜੀ ਹੈਗੀ ਆ ਵੀ ਸਬਜ਼ੀ ਵਗੈਰਾ ਬਣਾਉਣੀ ਸੀਗੀ, ਬਰਤਨ ਵਗੈਰਾ ਸਾਫ਼ ਕਰਨੇ ਸੀਗੇ। ਅਤੇ ਇੱਥੇ ਨਾ ਮੈਂ ਆ ਗਈ ਸੀ ਸ਼ੋਪ 'ਤੇ। ਇਸ ਤੋਂ ਪਹਿਲਾਂ ਯਾਨੀ ਕਿ ਸਲਵਾਰ ਸਟਿਚ ਹੋ ਗਈ ਸੀ। ਸਲਵਾਰ ਸਟਿਚ ਕਰਨ ਤੋਂ ਬਾਅਦ ਬਰਤਨ ਸਾਫ਼ ਕਰੇ, ਕਿਚਨ ਥੋੜ੍ਹੀ ਜਿਹੀ ਕਲੀਨ ਕਰੀ, ਕਿਉਂਕਿ ਮੈਸੀ ਜੀ ਦੇਖੋ ਹੋ ਹੀ ਜਾਂਦੀ ਆ ਹੈ ਨਾ, ਇਸੇ ਕਰਕੇ। ਅਤੇ ਸਬਜ਼ੀ ਕਟਿੰਗ ਕਰ ਲਈ ਸੀ। ਇੱਥੇ ਮੇਰੇ ਕੋਲ ਆ ਕੇ ਜੀ ਸ਼ੋਪ 'ਤੇ ਕਸਟਮਰ, ਕਿਉਂਕਿ ਕਸਟਮਰ ਦਾ ਕੋਈ ਟਾਈਮ ਨਹੀਂ ਹੈ ਨਾ, ਕਸਟਮਰ ਕਦੋਂ ਵੀ ਆ ਸਕਦੇ ਨੇਗੇ, ਤਾਂ ਕਰਕੇ ਇੱਥੇ ਮੈਂ ਸ਼ੋਪ 'ਤੇ ਆ ਗਈ ਸੀ। ਇੱਥੇ ਨਾ ਟਾਈਮ ਹੋ ਗਿਆ ਸੀਗਾ 6 ਵੱਜ ਚੁੱਕੇ ਸੀਗੇ, ਸਹੀ 6 ਵੱਜ ਗਏ ਸੀਗੇ। ਦੇਖੋ, ਯਾਨੀ ਕਿ ਇਹਨਾਂ ਦੀ ਸੀਗੀ ਬਲੀਚ ਵਗੈਰਾ, ਥਰੈਡ ਬਲੀਚ ਹੈ ਨਾ, ਕੁਛ ਇੱਦਾਂ ਕੰਮ ਸੀਗਾ। ਅਤੇ ਇਸ ਤੋਂ ਬਾਅਦ ਸੀਗੀਆਂ ਥਰੈਡਿੰਗਾਂ। ਕੁਝ ਜਿੰਨੀ ਕੁ ਮੇਰੇ ਤੋਂ ਵਲੋਗ ਸ਼ੂਟ ਹੋਇਆ, ਹੁਣ ਮੈਂ ਲੈਂਦੀ ਹਾਂ ਵੀ ਚਲੋ ਨਾਲ ਮੈਂ ਨਾ ਬਲੋਗ ਦਾ ਵੀ ਸ਼ੂਟ, ਯਾਨੀ ਕਿ ਸ਼ੋਪ ਦਾ ਵੀ ਨਾਲ ਬਲੋਗ ਆ ਜਿਹੜਾ ਲਿਆ ਕਰੂੰ ਥੋੜ੍ਹਾ ਮੋਟਾ। ਦਿਨ ਵਾਲਾ ਕੋਈ ਬਲੋਗ ਨਹੀਂ ਹੋਇਆ ਕਿਉਂਕਿ ਕਸਟਮਰ ਜਲਦੀ 'ਚ ਆਉਂਦੇ ਨੇ, ਮੈਂ ਇਕੱਲੀ ਹੁੰਦੀ ਹਾਂ। ਹੁਣ ਚਲੋ ਬੱਚੇ ਹੁੰਦੇ ਨੇ ਇੱਥੇ, ਬੱਚੇ ਨਾ ਥੋੜ੍ਹਾ ਮੋਟਾ ਬਲੋਗ ਲੈ ਲੈਂਦੇ ਨੇ। ਅਤੇ ਬਾਕੀ ਜੀ ਹਰ ਇੱਕ ਕੈਮਰੇ ਅੱਗੇ ਨਹੀਂ ਆਉਂਦਾ ਹੈ ਨਾ, ਤਾਂ ਕਰਕੇ ਜਿਵੇਂ ਹੁਣ ਕਿ ਇਹਨਾਂ ਦੀ ਵੀਡੀਓ ਲਈ ਆ, ਪਰ ਮੈਂ ਕਲੀਅਰ ਫੇਸ ਨਹੀਂ ਹੈ ਨਾ ਦੇਖੋ ਦਿਖਾਉਂਦੀ ਹੈਗੀ ਵੀ ਨਹੀਂ ਹੈ ਨਾ, ਕਈ ਵਾਰ ਅਗਲਾ ਉਹ ਕਰਦਾ, ਪਰ ਨਹੀਂ, ਕਸਟਮਰ ਮੇਰੇ ਡੇਲੀ ਦੇ ਨੇ ਹੈ ਨਾ। ਅਤੇ ਬਾਕੀ ਜੀ ਇੱਥੇ ਹੈ ਨਾ ਥੋੜ੍ਹੇ ਮੋਟੇ ਦੇਖੋ ਗੱਲਾਂ ਬਾਤਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇਗੀਆਂ, ਕਿਉਂਕਿ ਦੇਖੋ ਕਦੇ ਕਦੇ ਮਿਲਣਾ ਹੁੰਦਾ ਹੈ ਨਾ, ਨਾਲ ਨਾਲ ਯਾਨੀ ਕਿ ਫਰੈਂਡਲੀ ਵਾਂਗੂ ਹੀ ਰਹਿੰਦੀ ਹਾਂ। ਮੇਰਾ ਇੱਦਾਂ ਨੇਚਰ ਜਿਹਾ ਨਹੀਂ ਹੈਗਾ ਵੀ ਅਗਲਾ ਆਇਆ ਵੀ ਨਾ ਬੁਲਾਵਾਂ ਹੈ ਨਾ। ਅਤੇ ਕਸਟਮਰ ਵੀ ਵਧੀਆ ਉਹ ਕਰਦੇ ਨੇਗੇ ਹੈ ਨਾ ਜਦੋਂ ਵੀ।
ਦੇਖੋ ਮੈਂ ਸਬਜ਼ੀ ਬਣਾਈ, ਦੇਖੋ ਕਿੰਨੀ ਅੱਛੀ ਲੱਗੀ।
ਇਹ 'ਚ ਮੇਥੇ ਜਿਹੇ ਲਿਆ ਕੇ ਦੇ ਮੈਨੂੰ, ਤੋੜ ਕੇ ਮੇਥੇ ਜਿਹੇ ਪਾ ਦੇਣੇ।
ਮੇਥੀ ਧਨੀਆ ਹੈਗਾ ਤਾਂ।
ਟਿਕਦਾ ਨਹੀਂ। ਦੇਖੋ ਇੱਦਾਂ ਚੱਲ ਰਿਹਾ ਕੰਮ। ਟਾਈਮ ਹੋ ਗਿਆ ਜੀ ਇੱਥੇ ਹੈ ਨਾ, ਮੈਨੂੰ ਲੱਗਦਾ 7:30 ਦਾ ਜਿਹੜਾ ਟਾਈਮ ਆ ਹੋ ਗਿਆ। ਅਤੇ ਸ਼ੋਪ ਤੋਂ ਆ ਗਈ ਸੀਗੀ ਮੈਂ। ਦੇਖੋ ਇੱਧਰ ਬੱਚਿਆਂ ਦਾ ਚੱਲ ਰਿਹਾ
ਲੜਾਈ।
ਲੜਾਈ, ਲੜਾਈ ਕਹਿ ਦਾਂ, ਚੌੜ ਕਹਿ ਦਾਂ ਨਾ, ਕੀ ਕਹਾਂ ਮੈਂ ਤੁਹਾਨੂੰ ਇਹਨਾਂ ਦਾ।
ਮੇਰੇ ਗਰੂਟ ਵੱਜ ਗਈ ਅੰਮਾ।
ਦੇਖ ਲਓ। ਅਤੇ ਹਾਂਜੀ, ਅਤੇ ਬੱਚਿਆਂ ਦੀ ਚੱਲ ਰਹੀ ਆ ਮਸਤੀ। ਟਾਈਮ ਹੋ ਗਿਆ 7:45, 7:30, 7:45 ਕੁਛ ਇੱਦਾਂ ਹੋ ਗਏ ਹੈ ਨਾ। ਅਤੇ ਮੈਂ ਨਾ ਕਿਚਨ ਦਾ ਸਾਰਾ ਕੰਮ ਉੱਧਰੋਂ ਸ਼ੋਪ ਤੋਂ ਆ ਕੇ ਕਰ ਲਿਆ। ਸਬਜ਼ੀ ਦਾ ਤੜਕਾ ਬੇਟੀ ਨੇ ਲਗਾਤਾ ਸੀਗਾ ਸਬਜ਼ੀ ਦੀ, ਮੈਂ ਕਿ ਤੁਹਾਨੂੰ ਮੈਂ ਦਿਖਾਈ ਆ, ਸ਼ਲਗਮਾਂ ਦੀ ਬਣਾਈ ਸੀਗੀ। ਅਤੇ ਰੋਟੀ ਮੈਂ ਦੇਖੋ ਬਣਾ ਲਈ ਹੈ ਨਾ। ਕਿਚਨ ਆਪਦੀ ਮੇਰੀ ਹੋ ਗਈ ਬਿਲਕੁਲ ਕਲੀਨ ਹੋ ਗਈ। ਦੇਖੋ ਨਾ, ਮੈਂ ਇੱਕ ਵਾਰੀ ਸਾਫ਼ ਕਰਤਾ, ਬਰਤਨ ਵਗੈਰਾ ਵੀ ਜਿੰਨੇ ਹੈਗੇ ਸੀ ਮੈਂ ਸ਼ੈਂਕ ਆਪਣੇ ਖਾਲੀ ਕਰਤੇ। ਠੀਕ ਆ ਜੀ। ਅਤੇ ਪਾਪਾ ਜੀ ਆਪਣਾ ਰੋਟੀ ਖਾ ਕੇ ਪਏ ਨੇ, ਪਾਪਾ ਜੀ ਨੇ ਰੋਟੀ ਖਾ ਲਈ। ਅਤੇ ਹੁਣ ਨਾ ਮੇਰੇ ਕੋਲ ਕਸਟਮਰ ਹੋਰ ਆਉਣੇ ਹੈਗੇ। ਮੈਂ ਉਹਨਾਂ ਨੂੰ ਟਾਈਮ ਦਿੱਤਾ ਸੀਗਾ 9 ਕੁ ਵਜੇ ਦਾ ਹੈ ਨਾ, ਕਿਉਂਕਿ ਉਸ ਤੋਂ ਪਹਿਲਾਂ ਸਾਹਿਬ ਜੀ ਆ ਜਾਣਗੇ ਅਤੇ ਰੋਟੀ ਪਾਣੀ ਖਾ ਲੈਣਗੇ, ਪਰ ਜੇ ਪਹਿਲਾਂ ਆ ਗਏ ਫਿਰ ਕੋਈ ਚੱਕਰ ਨਹੀਂ ਹੈ ਨਾ।